ਮਨਾਂ ਨੂੰ ਮਾਰਿਆ ਜਾਂਦਾ ਸੀਗਾ ਉਹ ਦੌਰ ਅੱਜ ਇੱਥੇ ਦੁਬਾਰਾ ਪੰਜਾਬ ਦੇ ਵਿੱਚ ਰੀਪਲੇ ਕੀਤਾ ਜਾ ਰਿਹਾ ਔਰ ਬੜੇ ਅਫਸੋਸ ਦੀ ਗੱਲ ਹੈ ਕਿ ਜਦੋਂ ਇਸ ਮੁੰਡੇ ਦੀ ਹੱਤਿਆ ਕੀਤੀ ਗਈ ਆ ਉਹਨਾਂ ਦਿਨਾਂ ਦੇ ਵਿੱਚ ਹੀ ਸਾਡਾ ਚੀਫ ਮਿਨਿਸਟਰ ਭਗਵੰਤ ਮਾਨ ਬਠਿੰਡੇ ਦੇ ਵਿੱਚ ਛੇ ਤੇ ਉਸੇ ਦਿਨ ਲਾਗੇ ਬੰਨੀ ਸੀਗਾ ਉਸੇ ਦਿਨ ਉਸੇ ਦਿਨ ਮਤਲਬ ਚੀਫ ਮਿਨਿਸਟਰ ਨੂੰ ਇੰਨਾ ਇੰਨਾ ਨਿਰਦੇਹੀ ਬੰਦਾ ਨਹੀਂ ਮੈਂ ਦੇਖਿਆ ਇੰਨਾ ਇਨਸੈਂਸਿਟਿਵ ਨਹੀਂ ਦੇਖਿਆ ਜਿਨੇ 5 10 ਮਿੰਟ ਆਪਣਾ ਟਾਈਮ ਕੱਢ ਕੇ ਇਸ ਪਰਿਵਾਰ ਦੇ ਨਾਲ ਆਣ ਕੇ ਹਮਦਰਦੀ ਕਰਦਾ ਇਹਨਾਂ ਨੂੰ ਪੁੱਛਦਾ ਕਿ ਤੁਹਾਡੇ ਨਾਲ ਕੀ ਵਾਪਰਿਆ ਵਾ ਕਿ ਕਿਵੇਂ ਤੁਹਾਡਾ ਬੱਚਾ ਰੋਜ਼ ਜਿਵੇਂ ਜੌਬ ਤੇ ਜਾਂਦਾ ਸੀ ਕਿਵੇਂ ਉਹ ਪੁਲਿਸ ਦੇ ਨੈੱਟ ਵਿੱਚ ਆਇਆ ਕਿਨੇ ਉਹਨੂੰ ਮਾਰਿਆ ਤੁਹਾਡੇ ਕੋਲ ਕੀ ਇਤਲਾਹ ਵਾ ਔਰ ਉਸ ਇਤਲਾਹ ਦੇ ਉੱਤੇ ਕੋਈ ਬੰਦ ਦੀ ਪੁਖਤਾ ਕਾਰਵਾ ਕਾਰਵਾਈ ਤਾਂ ਬਹੁਤ ਦੂਰ ਦੀ ਗੱਲ ਆ ਅੱਜ ਤੱਕ ਇਹਨਾਂ ਦੇ ਖਿਲਾਫ ਇਹਨਾਂ ਦੇ ਪਰਿਵਾਰ ਨੂੰ ਕਿਸੇ ਤਰ੍ਹਾਂ ਦਾ ਕੋਈ ਇਨਸਾਫ ਕੋਈ ਬਾਇ ਨੇਮ ਅਪਰੋਪ੍ਰੀਏਟ ਐਫ ਆਰ ਔਰ ਉਹ ਸੈਕਸ਼ਨ ਕਿਉਂਕਿ ਥਿਸ ਇ ਜਿਹੜਾ ਉਹਨਾਂ ਦੇ ਲਾਇਆ ਗਿਆ ਕਿ ਇਹ ਜਿਹੜੀ ਧਾਰਾ ਬਹੁਤ ਇੱਕ ਅਨ ਸਾਫਟੀ ਸੈਕਸ਼ਨ ਲਾਏਗੇ ਨੇ ਦਿਸ ਇਜ਼ ਪਿਓਰਲੀ ਮਰਡਰ ਇਨ ਪੁਲਿਸ ਕਸਟਡੀ ਔਰ ਪਰਿਵਾਰ ਨੇ ਵੀ ਮੰਗ ਕੀਤੀ ਤੇ ਮੈਂ ਵੀ ਮੰਗ ਕਰਦਾ ਕਿ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਆ ਟਾਈਮ ਬਾਉਂਡ ਔਰ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਇਸ ਚੀਜ਼ ਦਾ ਕੋਈ ਕਸੂਰ ਨਹੀਂ ਸੀਗਾ ਇਹਦੇ ਖਿਲਾਫ ਕੋਈ ਇਸ ਤਰ੍ਹਾਂ ਦਾ ਕੋਈ ਪੁਲਿਸ ਦੇ ਕੋਲ ਕੋਈ ਸਬੂਤ ਨਹੀਂ ਕੋ ਇਲਜ਼ਾਮ ਨਿਕਾ ਔਰ ਜਿਸ ਢੰਗ ਦੇ ਨਾਲ ਭੇਦ ਪਰੇ ਹਾਲਾਤਾਂ ਵਿੱਚ ਉਸ ਗਗਨਦੀਪ ਸਿੰਘ ਨੇ ਇਹਦੀ ਲਾ ਇਹਦੀ ਉਦੋਂ ਤੱਕ ਮਰ ਚੁੱਕਾ ਸੀਗਾ ਸਿਵਲ ਹਸਪੀਟਲ ਨੇ ਉਹਦੀ ਜਿਹੜੀ ਡੈਡ ਬੋਡੀ ਪਹੁੰਚਾਈ ਔਰ ਉਥੋਂ ਆਪ ਵੀ ਹੋ ਗਏ ਗਏ ਉਹ ਕਟੋਕਟ ਉਸਨੇ ਇੱਕ ਵੀਡੀਓ ਸ਼ੇਅਰ ਕੀਤੀ ਪਬਲਿਕ ਡੋਮੇਨ ਵਿੱਚ ਜਿਹੜੀ ਸਾਰਿਆਂ ਨੇ ਟਵੀਟ ਕੀਤੀ ਜਾਂ ਮੀਡੀਆ ਦੇ ਉੱਤੇ ਲੋਕਾਂ ਨੇ ਆਣ ਕੇ ਉਹਨੂੰ ਚਲਾਇਆ ਜਿੱਥੋਂ ਪਤਾ ਲੱਗ ਸਕਿਆ ਕਿ ਨਰਿੰਦਰ ਕਿਹੜੇ ਹਾਲਾਤਾਂ ਵਿੱਚ ਕਿੱਥੇ ਉਹਦਾ ਟੌਰਚਰ ਕੀਤਾ ਗਿਆ ਕਿੱਥੇ ਉਹਦੀ ਜਿਹੜੀ ਕਤਲ ਕੀਤਾ ਗਿਆ ਅੱਜ ਕੀ ਹੋ ਰਿਹਾ ਵਾ ਕਿ ਅੱਜ ਪੰਜਾਬ ਹੈਜ਼ ਬਿਕਮ ਵਰਚੂਅਲੀ ਅ ਪੁਲਿਸ ਸਟੇਟ ਪੁਲਿਸ ਰਾਜ ਵਿੱਚ ਤਬਦੀਲ ਕੀਤਾ ਗਿਆ ਵਾ ਔਰ ਇਹ ਕੋਈ ਇਨਸੂਲੇਟਡ ਆਈਸੋਲੇਟਡ ਇਨਸੀਡੈਂਟ ਨਹੀਂਗਾ ਨਰਿੰਦਰ ਸਿੰਘ ਦੀ ਪੁਲਿਸ ਕਸਟਡੀ ਵਿੱਚ ਹੱਤਿਆ ਇਸ ਤੋਂ ਪਹਿਲਾਂ ਥੋੜੇ ਦਿਨ ਪਹਿਲਾਂ ਪਟਿਆਲੇ ਦਾ ਇੱਕ ਨੌਜਵਾਨ 22 ਸਾਲ ਦਾ ਕੈਨੇਡਾ ਤੋਂ ਆਇਆ ਸੀਗਾ ਜਸਪ੍ਰੀਤ ਸਿੰਘ ਉਹਦਾ ਇਨਕਾਊਂਟਰ ਕੀਤਾ ਗਿਆ ਵਾ ਔਰ ਸਾਰੀ ਦੁਨੀਆ ਜਾਣਦੀ ਕਿ ਉਹ ਫੇਕ ਇਨਕਾਊਂਟਰ ਸੀਗਾ ਉਸ ਤੇ ਉਸਦਾ ਇਨਕਾਊਂਟਰ ਕਰਨ ਤੋਂ ਬਾਅਦ ਉਹੀ ਪੁਲਿਸ ਆਫੀਸਰ ਜਿਹੜੇ ਸੀਗੇ ਉਹਨਾਂ ਨੇ ਸ਼ਾਮ ਨੂੰ ਪਟਿਆਲੇ ਵਿੱਚ ਆਣ ਕੇ ਕਰਨਲ ਬਾਠ ਤੇ ਉਹਦੇ ਮੁੰਡੇ ਦੀ ਕੁੱਟਮਾਰ ਕੀਤੀ ਉਹਨਾਂ ਦੀ ਤੋਹੀਨ ਕੀਤੀ ਉਹੀ ਪੁਲਿਸ ਵਾਲੇ ਸੀਗੇ ਸੋ ਔਰ ਉਸ ਤੋਂ ਪਹਿਲਾਂ ਪੀਲੀ ਭੀਤ ਵਿੱਚ ਜਿਹੜੇ ਇਨਕਾਊਂਟਰਸ ਹੋਏ ਨੇ ਜਿੱਥੇ ਬਿਲਕੁਲ ਚਾਰ ਬੇਗੁਨਾਹ ਬੰਦੇ ਗੁਰਦਾਸਪੁਰ ਜ਼ਿਲ੍ਹੇ ਦੇ ਬਿਲਕੁਲ ਅਤ ਗਰੀਬ ਉਹਨਾਂ ਨੂੰ ਮਾਰਿਆ ਗਿਆ ਵਾ ਔਰ ਇਸ ਤੋਂ ਪਹਿਲਾਂ ਵੀ ਜਿਹੜੇ ਇਨਕਾਊਂਟਰਸ ਇਹ ਸਾਰੇ ਡਾਊਟਫੁਲ ਇਨਕਾਊਂਟਰਸ ਨੇ ਔਰ ਮੈਂ ਸਮਝਦਾ ਕਿ ਭਗਵੰਤ ਮਾਨ ਨੇ ਇੰਨੀ ਲਿਬਰਟੀ ਦਿੱਤੀ ਪੁਲਿਸ ਨੂੰ ਕਿਉਂਕਿ ਉਹਨਾਂ ਤੋਂ ਗਲਤ ਕੰਮ ਕਰਾਏ ਜਾ ਰਹੇ ਨੇ ਜਿਵੇਂ ਕਿ ਕੱਲ ਹੀ ਦੇਖੋ ਪਰਸੋਂ ਮਹਿਰਾਜ ਦੇ ਮੈਂ ਅੱਜ ਉਹਨਾਂ ਦੇ ਪਿੰਡ ਵੀ ਜਾ ਕੇ ਆ ਮਹਿਰਾਜ ਪੰਜ ਬੰਦਿਆਂ ਦੇ ਖਿਲਾਫ ਐਮੀ ਸਟੇਜ ਤੋਂ ਖੜੇ ਖੜੇ ਹਦਾਇਤ ਦਿੱਤੀ ਐਸਐਸਪੀ ਨੂੰ ਕਿ ਇਹਦੇ ਖਿਲਾਫ ਪਰਚਾ ਦਰਜ ਕੀਤਾ ਕਦੀ ਚੀਫ ਮਿਨਿਸਟਰ ਇਸ ਤਰ੍ਹਾਂ ਦੀ ਗੱਲ ਕਰਦਾ ਕਿਸੇ ਨੇ ਕੰਪਲੇਨਟ ਕੀਤੀ ਕੰਪਲੇਨਟ ਵੀ ਆਮ ਆਦਮੀ ਪਾਰਟੀ ਦਾ ਉਹਨਾਂ ਦਾ ਉੱਥੋਂ ਦਾ ਮਹਿਰਾਜਪਿੰਡ ਦਾ ਰਹਿਣ ਵਾਲਾ ਕੋਈ ਝਾੜੂ ਪਾਰਟੀ ਦਾ ਕੋਈ ਉਹਨਾਂ ਦਾ ਹੱਥ ਟੋਕਾ ਆਪਣਾ ਹੀ ਕੋਈ ਸ਼ਿਕਾਇਤਕਰ ਹੈ ਚੀਫ ਮਿਨਿਸਟਰ ਨੂੰ ਉੱਥੇ ਹਦਾਇਤ ਹੋਗੀ ਕਿ ਬੰਦਿਆ ਦੇ ਖਿਲਾਫ ਤੁਰੰਤ ਐਕਸ਼ਨ ਕੀਤਾ ਜਾਵੇ ਚੀਫ ਮਿਨਿਸਟਰ ਦਾ ਮਤਲਬ ਹੁੰਦਾ ਅਗਰ ਪੁਲਿਸ ਨੂੰ ਡਾਇਰੈਕਸ਼ਨ ਵੀ ਦੇਣੀ ਹੈ ਕਿ ਤੁਸੀਂ ਇਹਦੀ ਤਹਿਕੀਕਾਤ ਕਰੋ ਮੇਰੇ ਕੋਲ ਕੰਪਲੇਨਟ ਆਈ ਹੈ ਜੋ ਇਨਸਾਫ ਪਸੰਦੀ ਹੈਗੀ ਜੋ ਫ ਲੇਕਿਨ ਚੱਕ ਕੇ ਬੰਦੇ ਉੰਦਰ ਦਿੱਤੇ ਗਏ ਔਰ ਸਾਰੇ ਆਦਮੀ ਕੋਈ 80 ਸਾਲ ਦਾ ਕੋਈ 83 ਸਾਲ ਦਾ ਕੋਈ 85 ਸਾਲ ਦਾ ਕਿਸੇ ਦੀ ਉਮਰ ਦਾ ਲਿਆਜ ਨਹੀਂ ਕੀਤਾ ਜਾ ਰਿਹਾ ਕਿਸੇ ਦਾ ਕੋਈ ਹੋਰ ਪਛੋਕੜ ਪਰਿਵਾਰਕ ਦਾ ਨਹੀਂ ਲਿਆਜ ਕੀਤਾ ਜਾ ਸਾਰੇ ਗੁਰਸਿੱਖ ਸੀਗੇ ਉਹਨਾਂ ਨੂੰ ਪਹਿਲਾਂ ਪੁਲਿਸ ਨੇ ਅਰੈਸਟ ਕੀਤਾ ਜਦੋਂ ਕੱਲ ਜ਼ਮਾਨਤ ਦੇ ਦਿੱਤੀ ਅਦਾਲਤ ਨੇ ਫਿਰ ਚੱਕ ਕੇ ਉਹਨਾਂ ਨੂੰ ਦੁਬਾਰਾ ਫਿਰ ਅਰੈਸਟ ਕੀਤਾ ਗਿਆ ਤੇ ਅੱਜ ਉਹਨਾਂ ਨੂੰ ਪੁਲਿਸ ਨੇ ਛੱਡਿਆ ਇਹ ਜੋ ਕੁਝ ਪੰਜਾਬ ਦੇ ਵਿੱਚ ਵਾਪਰ ਰਿਹਾ ਇਹ ਸਾਰੀ ਪੁਲਿਸ ਸਟੇਟ ਦੇ ਇੰਡੀਕੇਸ਼ਨ ਨੇ ਜਿੱਥੇ ਪੰਜਾਬ ਦੇ ਲੋਕਾਂ ਦੇ ਹਕੂਕ ਖੋਏ ਜਾ ਰਹੇ ਨੇ ਜਿਹੜਾ ਫੰਡਮੈਂਟਲ ਰਾਈਟ ਆ ਸਾਡਾ ਟੂ ਰਾਈਟ ਟੂ ਐਕਸਪ੍ਰੈਸ਼ਨ ਐਂਡ ਸਪੀਚ ਸਾਡਾ ਉਹ ਖੋਇਆ ਗਿਆ ਸਾਡਾ ਤਾਂ ਹੁਣ ਰਾਈਟ ਟੂ ਲਿਬਰਟੀ ਆਫ ਲਾਈਫ ਵੀ ਖੋਇਆ ਗਿਆ ਕਿ ਅਸੀਂ ਸਾਨੂੰ ਜੀਣ ਦਾ ਅਧਿਕਾਰ ਵੀ ਨਹੀਂ ਦਿੱਤਾ ਜਾ ਰਿਹਾ ਪੰਜਾਬ ਦੇ ਵਿੱਚ ਇਹ ਬਹੁਤ ਮਾੜੀਆਂ ਗੱਲਾਂ ਨੇ ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਰੋਜ਼ ਦੁਹਾਈ ਦਿੰਦੇ ਨੇ ਬਾਬਾ ਸਾਹਿਬ ਅੰਬੇਦਕਰ ਦੀ ਔਰ ਸ਼ਹੀਦ ਭਗਤ ਸਿੰਘ ਦੀ ਉਹਨਾਂ ਦੀ ਦੁਹਾਈ ਦੇ ਕੇ ਤੇ ਇੰਨਾ ਅਤਿਆਚਾਰ ਤੇ ਇੰਨੀ ਬੇਇਨਸਾਫੀ ਜਿਹੜੀ ਕੀਤੀ ਜਾ ਰਹੀ ਆ ਮੈਂ ਇਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਕਰਦਾ ਜੋ ਵੀ ਪਰਿਵਾਰ ਵਾਲੇ ਆਉਣ ਆਲੇ ਸਮੇਂ ਦੇ ਵਿੱਚ ਕੋਈ ਐਕਸ਼ਨ ਲੈਣਗੇ ਚਾਹੇ ਉਹ ਪੰਜਾਬ ਰਿਆਣਾ ਹਾਈ ਕੋਰਟ ਮੂਵ ਕਰਨਾ ਪਵੇ ਇਹਨਾਂ ਨੂੰ ਅਸੀਂ ਇਹਨਾਂ ਦੀ ਪੂਰੀ ਹਮਦਦ ਕਰਾਂਗੇ ਔਰ ਮੇਰੀ ਪੰਜਾਬ ਸਰਕਾਰ ਔਰ ਡੀਜੀਪੀ ਦੇ ਕੋਲੋਂ ਇਹ ਮੰਗਿਆ ਕਿ ਇਸ ਦੀ ਟਾਈਮ ਬਾਉਂਡ ਕੰਕ੍ਰੀਟ ਐਕਸ਼ਨ ਮਰਡਰ ਕੇਸ ਵੀ ਰਜਿਸਟਰਡ ਅਗੇਂਸਟ 올 ਦੋਜ਼ ਪੁਲਿਸ ਆਫਸਰਸ ਹੂ ਆ ਰਿਸਪੌਂਸਿਬਲ ਫਾਰ ਦਿਸ ਬਰੂਟਲ ਪੁਲਿਸ ਕਸਟਡੀ ਮਰਡਰ ਔਰ ਨਾਲ ਨਾਲ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਸਾਰਾ ਪੰਜਾਬ ਜਿਹੜਾ ਉਹ ਕੁਰਲਾ ਰਿਹਾ ਹੈ ਅੱਜ ਇੰਨੇ ਜਿਆਦਾ ਝੂਠੇ ਪਰਚਿਆਂ ਦਾ ਦੌਰ ਔਰ ਆਮ ਆਦਮੀ ਪਾਰਟੀ ਜਿਵੇਂ ਕਿ ਹੁਣ ਸਾਰੀ ਰਾਜਨੀਤੀ ਹੀ ਪੁਲਿਸ ਦੇ ذریعے ਕਰ ਰਹੀ ਆ ਆਪਣੇ ਕ੍ਰਿਟਿਕਸ ਦਾ ਮੂੰਹ ਬੰਦ ਕਰਵਾਉਣਾ ਈਵਨ ਇੱਥੋਂ ਤੱਕ ਕਿ ਬੰਦੇ ਵੀ ਇਕੱਠੇ ਕਰਨੇ ਉਹ ਪੁਲਿਸ ਦਾ ਕੰਮ ਲਾਤਾ ਕਿ ਤੁਸੀਂ ਨੰਬਰਦਾਰਾਂ ਨੂੰ ਸਰਪੰਚਾਂ ਨੂੰ ਬੁਲਾਓ ਔਰ ਜਿਸ ਤਰ੍ਹਾਂ ਨਾਲ ਕਿਸਾਨਾਂ ਦੇ ਨਾਲ ਦੁਰਵਿਵਾਰ ਕੀਤਾ ਗਿਆ ਉਹਨਾਂ ਦਾ ਅੰਦੋਲਨ ਖਦੇੜਿਆ ਗਿਆ ਜੀਸੀਬੀਆਈ ਚਲਾਈ ਗਈਆਂ ਗੁਰਦਾਸਪੁਰ ਦੇ ਵਿੱਚ ਜਿਹੜੇ ਲੈਂਡ ਐਕ acquisition ਦੇ ਖਿਲਾਫ ਬੋਲਦੇ ਸੀ ਉਹਨਾਂ ਨੂੰ ਕੁੱਟਿਆ ਗਿਆ ਸੋ ਆਲ ਦਿਸ ਓਨਲੀ ਇੰਡੀਕੇਟਸ ਕਿ ਅੱਜ ਪੰਜਾਬ ਪੁਲਿਸ ਸਟੇਟ ਹੈ ਅੱਜ 31 ਮਈ ਹੈ ਡੇਟ ਅੱਜ ਉਹਨਾਂ ਨੇ ਡੈਡਲਾਈਨ ਦਿੱਤੀ ਸੀ ਡੀਜੀਪੀ ਨੇ ਡੀਜੀਪੀ ਮੀਨਸ ਚੀਫ ਮਿਨਿਸਟਰ ਉਦੋਂ ਹਦਾਇਤ ਆਈ ਤਾਂ ਤਾਂ ਹੀ ਉਹਨੇ ਡੈਡਲਾਈਨ ਦਿੱਤੀ ਹੋਊਗੀ ਕਿ 31 ਮਈ ਤੱਕ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ ਨਸ਼ਾ ਮੁਕਤ ਤਾਂ ਨਹੀਂ ਹੋਇਆ ਕਿਉਂਕਿ ਅੱਜ ਹੀ ਮੈਨੂੰ ਇੱਕ ਹੋਰ ਵੀਡੀਓ ਆਈ ਆ ਇੱਥੇ ਪਿੰਡ ਹੈਗਾ ਜੈਤੋ ਹਲਕੇ ਜੈਤੋ ਦਾ ਰੋੜੀ ਕਪੂਰਾ ਮਨਪ੍ਰੀਤ ਸਿੰਘ ਇੱਕ ਨੌਜਵਾਨ ਅੱਜ 31 ਤਰੀਕ ਨੂੰ ਓਵਰਡੋਜ਼ ਦੇ ਨਾਲ ਉਹਦੀ ਮੌਤ ਹੋਈ ਆ ਉਹਦਾ ਸਾਰਾ ਪਰਿਵਾਰ ਕੋਲ ਆ ਰਿਹਾ ਇੱਕ ਪਾਸੇ ਤੁਸੀਂ ਕਹਿ ਰਹੇ ਕਿ 31 ਤਰੀਕ ਤੱਕ ਨਸ਼ਾ ਮੁਕਤ ਕਰ ਦੇਣਾ ਤੇ ਇੱਕ ਪਾਸੇ ਉਦੋਂ ਹੀ ਨਸ਼ੇ ਦੇ ਨਾਲ ਮੌਤਾਂ ਹੋ ਰਹੀਆਂ 25 27 ਬੰਦੇ ਸ਼ਰਾਬ ਜਾਲੀ ਪੀ ਕੇ ਮਰ ਗਏ ਬਰਨਾਲੇ ਦੇ ਵਿੱਚ ਓਵਰਡੋਜ਼ ਨਾਲ ਮਰ ਗਏ ਮੇਰੇ ਆਪਣੀ ਕੰਸਟੈਂਸੀ ਵਿੱਚ ਪੁਲਾਤਚ ਮੈਂ 3-4 ਭੋਗ ਅਟੈਂਡ ਕੀਤੇ ਸਾਰੇ ਓਵਰਡੋਜ਼ ਨਾਲ ਔਰ ਬਹੁਤ ਸਾਰੀਆਂ ਮੌਤਾਂ ਡਰਗ ਰਿਲੇਟਿਡ ਨੇ ਜਿਹੜੀਆਂ ਸੋਸ਼ਲ ਸਟਿਗਮਾ ਮੰਨਿਆ ਜਾਂਦਾ ਜਿਹਦੇ ਪਰਿਵਾਰ ਖੁੱਲ ਕੇ ਬੋਲਦੇ ਨਹੀਂਗੇ ਪਤਾ ਨਹੀਂ ਕਿੰਨੀਆਂ ਹੋਰ ਮੌਤਾਂ ਜਿਹੜੀਆਂ ਨਸ਼ੇ ਦੇ ਨਾਲ ਹੋਈਆਂ ਇਹਨਾਂ ਦਾ ਜਿਹੜਾ ਯੁੱਧ ਨਸ਼ੇ ਵਿਰੁੱਧ 100% ਫਲॉप ਤੇ ਫੇਲ ਪ੍ਰੋਗਰਾਮ ਆ ਔਰ ਨਸ਼ਾ ਦਾ ਪਤਾ ਨਹੀਂ ਖਤਮ ਕੀਤਾ ਕਰਨਾ ਕਿ ਨਹੀਂ ਕਰਨਾ ਪਰ ਬੰਦੇ ਖਤਮ ਕਰਨ ਤੇ ਆਏ ਹੋਏ ਨੇ ਜਿਵੇਂ ਕਿ ਇਹ ਨਰਿੰਦਰ ਸਿੰਘ ਦਾ ਜਿਹੜਾ ਪੁਲਿਸ ਕਸਟਡੀ ਚ ਕਤਲ ਹੋਇਆ ਬਹੁਤ ਮੰਤ ਭਗਾ ਦੁਖਦਈ ਨਿੰਦਣਯੋਗ ਅਸੀਂ ਸਾਰੇ ਪੰਜਾਬ ਦੇ ਲੋਕ ਇਕੱਲਾ ਮੈਂ ਨਹੀਂ ਅਸੀਂ ਇਹਦੇ ਵਾਸਤੇ ਇਨਸਾਫ ਦੀ ਮੰਗ ਕਰਦੇ ਆਂ ਔਰ ਇਹਦੇ ਪਰਿਵਾਰ ਨੂੰ ਪੁਲਿਸ ਕਸਟਡੀ ਚ ਦੇਥਿਆ ਇਹ a minimum 1 ਕਰੋੜ ਰੁਪਿਆ 1 ਕਰੋੜ ਰੁਪੀਸ ਕੰਪਨਸੇਸ਼ਨ ਐਂਡ 1 ਗਵਰਨਮੈਂਟ ਜੌਬ ਇੱਕ ਸਰਕਾਰੀ ਨੌਕਰੀ ਕਿਉਂਕਿ ਪੁਲਿਸ ਦੀ ਆਪਣੀ ਕਮਜ਼ੋਰੀ ਤੇ ਨਿਲੈਕੀ ਦੇ ਨਾਲ ਬੰਦੇ ਦੀ ਮੌਤ ਹੋਈ ਆ ਰਿਸਪੌਂਸਿਬਿਲਟੀ ਲਾਈ ਸਕੇਅਰਲੀ ਓਨ ਦਾ ਪੁਲਿਸ ਡਿਪਾਰਟਮੈਂਟ ਐਂਡ ਪੰਜਾਬ ਗਵਰਨਮੈਂਟ ਟੂ ਲੁੱਕ ਆਫਟਰ ધ ਫੈਮਿਲੀ ਔਰ ਇਹਨਾਂ ਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਰੋਜੀ ਰੋਟੀ ਦਾ ਪ੍ਰਬੰਧ ਜਿਹੜਾ ਕੀਤਾ ਜਾਵੇ ਇਹਦਾ ਨਰਿੰਦਰ ਦਾ ਤੇ ਨੈਂਸੀ ਦਾ ਬੱਚਾ ਬਹੁਤ ਛੋਟਾ ਬੱਚੀ ਐ ਐਮਟੈਕ ਬੇਟੀ ਕਹਿੰਦੇ ਕਿ ਐਮਟੈਕ ਪੜੀ ਹੋਈ ਸਾਰੀ ਫੈਮਲੀ ਪੜੀ ਐਜੂਕੇਟਿਡ ਐ ਡਾਕਟਰ ਨੇ ਮਦਰ ਇਹਨਾਂ ਦੇ ਪ੍ਰੋਫੈਸਰ ਰਿਟਾਇਰ ਹੋਏ ਨੇ ਆਪ ਇਹ ਐਮਟੈਕ ਕੀਤੀ ਹੋਈ ਆ ਉਹ ਆਪ ਆਇਲਸ ਦੇ ਸੈਂਟਰ ਵਿੱਚ ਟੀਚਰ ਲੱਗਿਆ ਹੋਇਆ ਸੀਗਾ ਔਰ ਉਹ ਪੜਾਉਂਦਾ ਸੀਗਾ ਸੋ ਬਹੁਤ ਜ਼ਿਆਦਾ ਅਫਸੋਸ ਤੇ ਬਹੁਤ ਦੁੱਖदाई ਉਮੀਦ ਕਰਦੇ ਆ ਕਿ ਸਾਡੀ ਸਰਕਾਰ ਜਿਹੜੀ ਆ ਇਹਨਾਂ ਦੇ ਪਰਿਵਾਰ ਨੂੰ ਇਨਸਾਫ ਦੇਵੇ ਅੱਜ ਘੇਰਾ ਸਾਹਿਬ ਆਦਰ ਥੈਂਕ ਦਾ ਰੂਲਿੰਗ ਪਾਰਟੀ ਤੁਸੀਂ ਦੂਜਸਰੀਆਂ ਪੋਲੀਟੀਕਲ ਪਾਰਟੀਆਂ ਦੇ ਪੰਜਾਬ ਦੇ ਮਜੂਦਾ ਹਾਲਾਤ ਉੱਤੇ ਰੋਲ ਲੂ ਕੀ ਦੇ ਧਾਨੇਵਾਲਾ ਸਾਹਿਬ ਆਏ ਕਿ ਮੈਂ ਦੇਖ ਰਿਹਾ ਕੁਝ ਸਮੇਂ ਤੋਂ ਕਿ ਬੜੇ ਇੰਪੋਰਟੈਂਟ ਇਸ਼ੂਸ ਪੰਜਾਬ ਦੇ ਵਿੱਚ ਖਾਸ ਤੌਰ ਤੇ ਪੁਲਿਸ ਪ੍ਰੋਟੈਕਟੀਲਿਟੀ ਤੇ ਅਟ੍ਰੋਸਿਟੀ ਦੇ ਉੱਠ ਰਹੇ ਨੇ ਪਰ ਆਵਾਜ਼ ਨਹੀਂ ਆ ਰਹੀ ਜਿੰਨੀ ਆਪੋਜੀਸ਼ਨ ਚ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਲੈਣਾ ਕਿਸੇ ਪਾਰਟੀ ਦਾ ਨਹੀਂ ਆਪੋਜੀਸ਼ਨ ਦਾ ਕੰਮ ਹੈ ਕਿ ਜਦ ਵੀ ਕੋਈ ਸਰਕਾਰ ਗਲਤ ਕੰਮ ਕਰ ਰਹੀ ਹੈ ਉਹਦੇ ਮੋਰੇ ਖੜਕੇ ਉਹਦਾ ਵਿਰੋਧ ਕਰਨਾ ਚਾਹੀਦਾ ਹੈ ਪਰ ਇੱਕ ਗੱਲ ਯਾਦ ਰੱਖਿਓ ਕਿ ਇਹ ਜਿਹੜਾ ਇਸ ਵਕਤ ਡਰ ਦਾ ਮਾਹੌਲ ਇੰਨਾ ਪੈਦਾ ਕਰਤਾ ਪੁਲਿਸ ਨੇ ਇੰਨੇ ਜਿਆਦਾ ਫਾਲਸ ਕੇਸ ਮੈਂ ਤੁਹਾਡੇ ਸਾਹਮਣੇ ਬੈਠਾ ਮੇਰੇ ਕੋਲ ਪੰਜ ਕ੍ਰਿਮੀਨਲ ਫਾਲਸ ਕੇਸਸ ਆ ਔਰ ਇੱਕ ਇੰਨਾ ਹੀਨियस ਤੇ ਸੀਰੀਅਸ ਕ੍ਰਾਈਮ ਪਾ ਜਿਹਦੇ ਚ ਭਗਵਾਨਤਮਾਨ ਨੇ ਮੇਰੇ ਹੱਕ ਚ ਗਵਾਹੀ ਦਿੱਤੀ ਹੈ ਇਨ ਪਬਲਿਕ ਡੋਮੇਨ ਔਰ ਜਦੋਂ ਮੇਰੀ ਬੇਲ ਹੋ ਰਹੀ ਸੀ ਉਸ ਕੇਸ ਵਿੱਚ ਇੱਕ ਝੂਠਾ ਕੇਸ ਮੇਰੇ ਤੇ ਹੋਰ ਬਣਾਇਆ ਗਿਆ ਐਬਸੋਲੂਟਲੀ ਜਿੱਦਾਂ ਮੈਰਾਜ ਦੇ ਲੋਕਾਂ ਦੇ ਉੱਤੇ ਝੂਠਾ ਕੇਸ ਬਣਾਇਆ ਸੋ ਮੈਂ ਜਿਹੜੀ ਗੱਲ ਲਫ਼ਜ਼ ਯੂਜ਼ ਕਰ ਰਿਹਾ ਪੁਲਿਸ ਸਟੇਟ ਇਹ ਪੁਲਿਸ ਸਟੇਟ ਦਾ ਭੈ ਇੰਨਾ ਪੈ ਗਿਆ ਵਾ ਕਿ ਹਰ ਘਰ ਦੇ ਵਿੱਚ ਬੈਠੇ ਪੋਲਿਟੀਕਲ ਲੀਡਰਸ ਦੇ ਜਾਂ ਐਕਟਿਵਿਸਟ ਨੇ ਜਿਹੜੇ ਉਹਨਾਂ ਦੇ ਪਰਿਵਾਰ ਵੀ ਉਹਨਾਂ ਨੂੰ ਡਰਾਉਂਦੇ ਨੇ ਉਹਨਾਂ ਨੂੰ ਵਾਰਨ ਕਰਦੇ ਔਰ ਮੈਂ ਅੱਜ ਗੱਲ ਕੈਮਰੇ ਤੇ ਕਹਿਣਾ ਚਾਹੁੰਦਾ ਕਿ ਜਿਸ ਲੈਵਲ ਤੱਕ ਪੰਜਾਬ ਦੀ ਪੁਲਿਸ ਚਾ ਚੁੱਕੀ ਹੈ ਜਿੰਨੀਆਂ ਉਹਨਾਂ ਨੂੰ ਅਨਫੈਟਡ ਪਾਵਰਸ ਪੰਜਾਬ ਗਵਰਨਮੈਂਟ ਨੇ ਭਗਵੰਤਪਾਲ ਨੇ ਸਰਕਾਰ ਨੇ ਦੇ ਦਿੱਤੀਆਂ ਆਈ ਵਿਲ ਨਾਟ ਬੀ ਸਰਪ੍ਰਾਈਜ਼ਡ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਇੰਪੋਰਟੈਂਟ ਆਗੂ ਅਗਵਾ ਦੀ ਜਾਂ ਕਾਰਕੁਨਾਂ ਦੀ ਫਿਜ਼ੀਕਲ ਐਲੀਮੀਨੇਸ਼ਨ ਵੀ ਹੋ ਸਕਦੀ ਹੈ ਦੇ ਕੈਨ ਬੀ ਹਾਰਮਡ ਫਿਜ਼ਿਕਲੀ ਅੱਜ ਸਾਡਾ ਪੰਜਾਬ ਇਸ ਲੈਵਲ ਦੇ ਉੱਤੇ ਖੜਾ ਹੋ ਗਿਆ ਫਿਜ਼ੀਕਲ ਹਾਰਮ ਕੈਨ ਬੀ ਇਨ ਫਾਰਮ ਆਫ ਐਨ ਐਕਸੀਡੈਂਟ ਜਿਵੇਂ ਦਾ ਸੜਕ ਤੇ ਜਾਂਦਿਆਂ ਨੂੰ ਜਿਵੇਂ ਦੀਪ ਸਿੱਧੂ ਦਾ ਐਕਸੀਡੈਂਟ ਕਰਵਾ ਦਿੱਤਾ ਜਾਂ ਹੋ ਗਿਆ ਕਿਸੇ ਨੇ ਪੁੱਛਿਆ ਨਹੀਂ ਬਾਅਦ ਵਿੱਚ ਕਿਸੇ ਨੂੰ ਕੋਈ ਹੋਰ ਜਾਨੀ ਨੁਕਸਾਨ ਕੋ ਮਾਲੀ ਨੁਕਸਾਨ ਅੱਜ ਜਿਹੜਾ ਪੰਜਾਬ ਸਰਕਾਰ ਦਾ ਲੈਵਲ ਆ ਨਫ਼ਰਤ ਦੀ ਭਾਵਨਾ ਦਾ ਉਹ ਬਹੁਤ ਜ਼ਿਆਦਾ ਜਾ ਚੁੱਕਾ ਜਿਸ ਕਰਕੇ ਆਪੋਜੀਸ਼ਨ ਵੀ ਕਿਤੇ ਨਾ ਕਿਤੇ ਭੈ ਪੀਤ ਕੀਤੀ ਇਹ ਬੰਦਾ ਫਿਰ ਸਰੂ ਕਿਵੇਂ ਜੀ ਪੰਜਾਬ ਦਾ ਜੀ ਆਪੋਜੀਸ਼ਨ ਹੀ ਡਰ ਗਈ ਤਾਂ ਫਿਰ ਬਣੂਗਾ ਹੁਣ ਤੁਸੀਂ ਦੱਸੋ ਮੈਨੂੰ ਕਿ ਆ ਆਪੋਜੀਸ਼ਨ ਦਾ ਰੋਲ ਤਾਂ ਚਲੋ ਆਪਾਂ ਕਹਿ ਰਹੇ ਆਂ ਔਰ ਮੈਂ ਮੰਨ ਵੀ ਰਿਹਾ ਆਂ ਔਰ ਮੈਂ ਤੁਹਾਨੂੰ ਦੱਸ ਰਿਹਾ ਕਿ ਕਿਉਂ ਆਪੋਜੀਸ਼ਨ ਪਰ ਤੁਸੀਂ ਦੱਸੋ ਮੈਨੂੰ ਮੀਡੀਆ ਦਾ ਰੋਲ ਕਿੱਥੇ ਆ ਵੇਅਰ ਇਜ਼ ਦਾ ਵੇਅਰ ਇਜ਼ ਦਾ ਮੇਨਸਟ੍ਰੀਮ ਮੀਡੀਆ ਆਫ ਪੰਜਾਬ ਇੰਨਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਰੋਜ਼ ਕੁੱਟਮਾਰ ਲੁੱਟਕਸੋਟ ਔਰਤਾਂ ਨਾਲ ਜ਼ਿਆਤੀ ਬਦਲਾਖੋਰੀ ਦੇ ਪਰਚੇ ਕਤਲੋਗਾਰਤ ਪੁਲਿਸ ਕਸਟਡੀ ਚ ਮੌਤ ਝੂਠੇ ਪੁਲਿਸ ਇਨਕਾਉਂਟਰ ਕੋਈ ਦਿਖਾ ਰਿਆ ਮੇਨਸਟ੍ਰੀਮ ਮੀਡੀਆ ਬੜੇ ਅਫਸੋਸ ਦੀ ਗੱਲ ਆ ਕਿ ਸਾਡਾ ਮੇਨਸਟ੍ਰੀਮ ਜਿਹੜਾ ਚੌਥਾ ਪਿੱਲਰ ਹੈ ਡੈਮੋਕ੍ਰੇਸੀ ਦਾ ਤਾਂ ਸਾਡਾ ਸੋਸ਼ਲ ਮੀਡੀਆ ਨਾ ਹੁੰਦਾ ਜਾਂ ਇੰਡੀਪੈਂਡੈਂਟ ਮੀਡੀਆ ਜਿੱਦਾਰ ਕੇ ਤੁਸੀਂ ਬੈਠੇ ਹੋ ਜਿਹੜੇ ਨਹੀਂ ਡਰਦੇ ਘਪਰਾਉਂਦੇ ਸਰਕਾਰਾਂ ਤੋਂ ਇਹ ਤਾਂ ਸਾਡੀ ਆਵਾਜ਼ ਹੀ ਦੱਬੀ ਜਾਣੀ ਸੀਗੀ ਔਰ ਇਹ ਬਹੁਤ ਖਤਰੇ ਦੀ ਘੰਟੀ ਆ ਪੰਜਾਬ ਦੀ ਡੈਮੋਕ੍ਰੇਸੀ ਲਈ ਔਰ ਇੱਕ ਪਾਸੇ ਕੇਜਰੀਵਾਲ ਤੇ ਭਗਵੰਤ ਮਾਨ ਰੋਜ਼ ਦੋ ਗੱਲਾਂ ਤੇ ਕੋਸਤੇ ਨੇ ਬੀਜੇਪੀ ਮੋਦੀ ਸਰ ਇੱਕ ਕਹਿੰਦੇ ਨੇ ਕਿ ED ਤੇ CBI ਦਾ ਦੁਰਉਪਯੋਗ ਬਹੁਤ ਕਰ ਰਹੀ ਹੈ BJP ਟੂ ਡਰਾਊ ਬੀਟ ਇਟਸ ਪੋਲਿਟੀਕਲ ਓਪੋਨੈਂਟਸ ਆਪਣੇ ਵਿਰੋਧੀਆਂ ਨੂੰ ਡਰਾਉਣ ਵਾਸਤੇ CBI ਤੇ ED ਹਾਲਾਂਕਿ ਆਮ ਆਦਮੀ ਪਾਰਟੀ ਦੇ ਲੀਡਰ ਡੇਡਡ ਸਾਲ ਕਰਪਸ਼ਨ ਦੇ ਮੈਟਰਸ ਵਿੱਚ ਅੰਦਰ ਰਹੇ ਨੇ ਔਰ ਸੁਪਰੀਮ ਕੋਰਟ 'ਚ ਜਾ ਕੇ ਉਹਨਾਂ ਨੂੰ ਬੇਲਾ ਮਿਲੀਆਂ ਨੇ ਪਰ ਚਲੋ ਇਹ ਫਿਰ ਵੀ ਮੰਨ ਕੇ ਚੱਲੀਏ ਕਿ ED ਤੇ CBI ਗਲਤ ਕੰਮ ਕਰ ਰਹੀ ਕਿਉਂਕਿ ਹੋਰ ਬਹੁਤ ਸਾਰੇ ਪੋਲਿਟੀਕਲ ਲੀਡਰਸ ਨੂੰ ਇਨਵੋਲ ਕੀਤਾ ਤੇ ਕੀ ਕੇਜਰੀਵਾਲ ਤੇ ਭਗਵੰਤ ਮਾਨ ਦੱਸਣਗੇ ਕਿ ਪੰਜਾਬ ਦੇ ਵਿੱਚ ਇਹਨਾਂ ਦੀ ਪੁਲਿਸ ਤੇ ਵਿਜੀਲੈਂਸ ਡਿਪਾਰਟਮੈਂਟ ਉਹ ਆਪਣੇ ਵਿਰੋਧੀਆਂ ਦੇ ਖਿਲਾਫ ਕੀ دہشت ਅਮਚਾਰੀ ਆ ਕਿੰਨੇ ਝੂਠੇ ਪਰਚੇ ਦਰਜ ਕੀਤੇ ਨੇ ਔਰ ਦੂਸਰਾ ਇਹ ਕਹਿੰਦੇ ਨੇ ਕਿ ਬੀਜੇਪੀ ਨੇ ਗੋਦੀ ਮੀਡੀਆ ਬਣਾ ਦਿਆ ਹੈ ਨੈਸ਼ਨਲ ਲੈਵਲ ਦੇ ਉੱਪਰ ਕਿ ਉਹਨਾਂ ਦੇ ਟੀਵੀ ਜੀ ਬੋਲਦੇ ਨੇ ਆਵਾਜ਼ ਕੀ ਪੰਜਾਬ ਦਾ ਟੀਵੀ ਕੋ ਜਿਹੜਾ ਮੇਨਸਟ੍ਰੀਮ ਆ ਔਰ ਅਖਬਾਰਾਂ ਜਿਹੜੇ ਪ੍ਰਿੰਟ ਮੀਡੀਆ ਕੀ ਉਹ ਸੱਚ ਦਿਖਾ ਰਹੇ ਨੇ ਪੰਜਾਬ ਦੇ ਲੋਕਾਂ ਨੂੰ ਕੀ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਪੁੱਛਦਾ ਕਿ ਜਿਹੜੇ ਇਲਜ਼ਾਮ ਤੁਸੀਂ ਬੀਜੇਪੀ ਤੇ ਲਾਉਣੇ ਕਿ ਦੇ ਆਰ ਮਿਸਯੂਜ਼ਿੰਗ ਈਡੀ ਐਂਡ ਸੀਬੀਆਈ ਐਂਡ ਥੈਟ ਦੇ ਹੈਵ ਹਾਈਜੈਕਡ ਦ ਮੀਡੀਆ ਐਟ ਦ ਨੈਸ਼ਨਲ ਲੈਵਲ ਕੀ ਤੁਸੀਂ ਪੰਜਾਬ ਦੇ ਵਿੱਚ মিডিਆ ਹਾਈਜੈਕ ਨਹੀਂ ਕੀਤਾ ਕੀ ਤੁਸੀਂ ਪੰਜਾਬ ਦੇ ਵਿੱਚ ਪੁਲਿਸ ਦਾ ਤੇ ਵਿਜੀਲੈਂਸ ਦਾ ਦੁਰਉਪਯੋਗ ਨਹੀਂ ਕੀਤਾ ਆ ਸਾਡੇ ਪੰਜਾਬ ਦੇ ਹਾਲਾਤ ਬਣਾ ਕੇ ਰੱਖਦੇ ਨਾ ਫਿਰ ਆ ਸਾਡੇ ਬੀਗਾ ਪਾਰਟ ਆਫ ਕਾਂਗਰਸ ਤੁਸੀਂ ਕੀ ਸੋਚੋ ਕਿ ਆਪੋਜੀਸ਼ਨ ਦਾ ਰੋਲ ਇੱਥੇ ਕਿਹੋ ਜਿਹਾ ਹੋਣਾ ਚਾਹੀਦਾ ਹੈ ਨਹੀਂ ਮੈਂ ਆਪਣਾ ਤੁਹਾਨੂੰ ਆਪੋਜੀਸ਼ਨ ਦਾ ਮੈਨੂੰ ਸਵਾਲ ਪੁੱਛਿਆ ਗਿਆ ਮੈਂ ਤੁਹਾਨੂੰ ਚੰਗੀ ਤਰ੍ਹਾਂ ਦੱਸ ਦਿੰਦਾ ਵਾ ਆਪੋਜੀਸ਼ਨ ਦਾ ਰੋਲ ਹਰ ਇੰਪੋਰਟ ਹਾਲਾਂਕਿ ਇਹ ਨਹੀਂ ਹੈ ਕਿ ਕਾਂਗਰਸ ਆਪੋਜੀਸ਼ਨ ਦਾ ਰੋਲ ਨਹੀਂ ਅਦਾ ਕਰੇ ਇਹ ਨਹੀਂ ਮੈਂ ਕਹਿ ਰਿਹਾ ਸਾਡੇ ਲੀਡਰ ਆਵ ਆਪੋਜੀਸ਼ਨ ਨੇ ਵਿਧਾਨ ਸਭਾ ਜਿੰਨਾ ਟਾਈਮ ਦਿੱਤਾ ਜਾਂਦਾ ਹਵਾ ਸਪੀਕਰ ਦੇ ਜ਼ਰੀਏ ਔਰ ਆਊਟਸਾਈਡ ਦਾ ਵਿਧਾਨ ਸਭਾ ਜਿੰਨੇ ਹੈਗੇ ਕਰ ਸਕ ਰਹੇ ਆ ਪਰ ਮੈਂ ਸ ਮੈਂ ਸਾਰੀ ਆਪੋਜੀਸ਼ਨ ਨੂੰ ਪੁੱਛ ਰਿਹਾ ਕਹਿ ਰਿਹਾ ਕਹਿਣਾ ਚਾਹਣਾ ਕਿ ਉਹਨਾਂ ਨੂੰ ਦੈਸ਼ ਦੀ ਇਨੀ ਪਾ ਦਿੱਤੀ ਗਈ ਆ ਪੁਲਿਸ ਮੁਕਾਬਲੇ ਪੁਲਿਸ ਝੂਠੇ ਪਰਚਾ ਦੀ ਜੇਲ੍ਹਾਂ ਦੀ ਕਿ ਹਰ ਆਦਮੀ ਦੇ ਘਰ ਪਰਿਵਾਰ ਨੇ ਬੱਚੇ ਨੇ ਉਹ ਅਗਲੇ ਘਰੋਂਦੇ ਨੇ ਇਸ ਕਰਕੇ ਸਾਰਾ ਇਹ ਪਰ ਇਹਦੀ ਜ਼ਿੰਮੇਵਾਰੀ ਤਾਂ ਅਲਟੀਮੇਟਲੀ ਸਾਰੀ ਮੌਜੂਦਾ ਸਰਕਾਰ ਤੇ ਇਸਟੈਬਲਿਸ਼ਮੈਂਟ ਦੇ ਹੱਥ ਵਿੱਚ ਜਾਂਦੀ ਹੈ ਤੁਸੀਂ ਦੇਖੋ ਆਈ ਐਮ ਨਾਟ ਇਨ ਅ ਪੋਜੀਸ਼ਨ ਕਿ ਮੈਂ ਸਾਰੀਆਂ ਪਾਰਟੀਆਂ ਨੂੰ ਇਨਵੋਲਵ ਆਫ ਕੋਰਸ ਮੈਂ ਆਪਣੀ ਪਾਰਟੀ ਦੇ ਪਲੇਟਫਾਰਮ ਤੇ ਇਹ ਗੱਲਾਂ ਜ਼ਰੂਰ ਰੱਖੂੰਗਾ ਮੈਂ ਪਹਿਲਾਂ ਵੀ ਰੱਖਦਾ ਰਿਹਾ ਲੇਕਿਨ ਨੈਕਸਟ ਸਾਡੀ ਜਿਹੜੀ ਮੀਟਿੰਗ ਹੋਜ ਮੈਂ ਕਹੂੰਗਾ ਕਿ ਬਹੁਤ ਨੀਚੇ ਤਸ਼ੱਦਦ ਤੇ ਜ਼ਿਆਤੀਆਂ ਹੋ ਰਹੀਆਂ ਨੇ ਐਂਡ ਵੀ ਹੈਵ ਟੂ ਗੈਟ ਡਾਊਨ ਟੂ ਦਾ ਗਰਾਊਂਡ ਟੂ ਅਪੋਜ਼ ਆਲ ਥੀਸ ਐਟ੍ਰੋਸਿਟੀਜ਼